ਸ਼ਹੀਦ ਭਗਤ ਸਿੰਘ ਨਗਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ NRI ਭਰਾਵਾਂ ਵੱਲੋਂ ਲੋੜਵੰਦ ਪਰਿਵਾਰਾਂ ਦੀ ਆਰਥਿਕ ਮਦਦ ਕਰਨ ਲਈ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ NRI Tarsem Singh Atwal, Gurdev Kaur Atwal ਤੇ ਗੁਰਵਿੰਦਰ ਸਿੰਘ ਕੰਦੋਲਾ ਵੱਲੋਂ 13 ਲੋੜਵੰਦ ਮਰੀਜ਼ਾਂ ਦੇ ਇਲਾਜ ਲਈ 1,30,000 ਰੁਪਏ ਦੀ ਮਦਦ ਕੀਤੀ ਗਈ ਤੇ ਪ੍ਰਤੀ ਮਰੀਜ਼ 10,000 ਰੁਪਏ ਮਾਲੀ ਮਦਦ ਕੀਤੀ ਗਈ। ਇਸ ਮੌਕੇ ਸਰਦਾਰ ਸਤਨਾਮ ਸਿੰਘ ਜਲਵਾਹਾ ਵੱਲੋਂ ਕਿਹਾ ਗਿਆ ਕਿ ਗਿੱਲ ਹਸਪਤਾਲ ਨਵਾਂ ਸ਼ਹਿਰ ਵੱਲੋਂ ਡਾਕਟਰ ਨਛੱਤਰ ਸਿੰਘ ਨਾਈ ਮਾਜਰਾ ਤੇ ਜਸਵੀਰ ਸਿੰਘ ਬਲੂਰ ਕਲਾਂ ਵੱਲੋਂ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਵਿਸ਼ੇਸ਼ ਤੌਰ ਤੇ ਰੋਲ ਅਦਾ ਕੀਤਾ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਸੁਧਾਰ ਟਰਸਟ ਦੇ ਦਫ਼ਤਰ ਨਵਾਂ ਸ਼ਹਿਰ ਵਿਖੇ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਖੜੇ ਸਾਰੇ NRI ਭਰਾ ਨੇ, ਸਾਡੇ ਵੱਡੇ ਭੈਣ ਜੀ ਤੇ ਇਹਨਾਂ ਦੇ ਹਸਬੰਡ ਵੱਲੋਂ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ, ਸਰਦਾਰ ਤਰਸੇਮ ਸਿੰਘ ਜੀ ਅਟਵਾਲ ਜੀ ਤੇ ਗੁਰਦੇਵ ਕੌਰ ਅਟਵਾਲ ਜੀ ਵੱਲੋਂ ਤੇ ਇਹਨਾਂ ਦੇ ਸਾਥੀ ਕੁਲਵਿੰਦਰ ਸਿੰਘ ਕੰਦੋਲਾ ਜੀ ਵੱਲੋਂ ਤੇ ਡਾਕਟਰ ਨਛੱਤਰਪਾਲ ਜੀ ਦੀ ਰਹਿਨੁਮਾਈ ਹੇਠ ਭਾਜੀ ਤੀਰਥ ਸਿੰਘ ਜੀ ਮੂਸਾਪੁਰ, ਗੁਰਨਾਮ ਸਿੰਘ ਜੀ ਸਾਧਪੁਰ, ਮਹਿੰਦਰ ਸਿੰਘ ਜੀ ਮੂਸਾਪੁਰ, ਇਹ ਸਾਰੇ ਸਾਥੀਆਂ ਵੱਲੋਂ ਜਿਹੜਾ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਕਰੀਬ 13 ਜਿਹੜੇ ਬਹੁਤ ਹੀ ਜ਼ਿਆਦਾ ਲੋੜਵੰਦ ਪੇਸ਼ੈਂਟ ਨੇ, ਜਿਹੜੇ ਮਤਲਬ ਆਪਣਾ ਇਲਾਜ ਕਰਾਉਣ ਤੋਂ ਅਸਮਰਥ ਨੇ, ਜਿਹਦੇ ਵਿੱਚ ਕੈਂਸਰ ਦੇ ਪੇਸ਼ੈਂਟ ਨੇ, ਜਿਹਦੇ ਵਿੱਚ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਆ, ਉਸ ਤਰ੍ਹਾਂ ਦੇ ਪੇਸ਼ੈਂਟ ਨੇ। ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਨੇ ਜਿਹੜੇ ਬਾਥਰੂਮ ਤੱਕ ਨਹੀਂ ਜਾ ਸਕਦੇ, ਮਤਲਬ ਅੱਤ ਦੇ ਲੋੜਵੰਦ ਪਰਿਵਾਰ ਨੇ। ਇਹ 13 ਦੇ 13 ਪਰਿਵਾਰਾਂ ਨੂੰ 1,30,000 ਰੁਪਏ ਦੀ ਜਿਹੜੀ ਇਹ ਡੋਨੇਸ਼ਨ ਕਰਕੇ ਇਹਨਾਂ ਦੀ ਸਾਰਿਆਂ ਦੀ ਹੈਲਪ ਕਰਨ ਦਾ ਉਪਰਾਲਾ ਕੀਤਾ। ਸੋ ਮੈਂ ਇਹਨਾਂ ਸਾਰੀ NRI ਭਰਾਵਾਂ ਭੈਣਾਂ ਦਾ ਉਚੇਚੇ ਤੌਰ ਤੇ ਪੰਜਾਬ ਸਰਕਾਰ ਵੱਲੋਂ, ਸਮੁੱਚੇ ਆਪਣੇ ਟਰਸਟ ਦੇ ਸਾਰੇ ਸਟਾਫ ਵੱਲੋਂ, ਸਾਡੀ ਟੀਮ ਵੱਲੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਟੀਮ ਵੱਲੋਂ ਸਾਰੇ ਹੀ NRI ਇਹਨਾਂ ਭਰਾਵਾਂ ਦਾ, ਇਹਨਾਂ ਦੀ ਟੀਮ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਔਰ ਇੱਥੇ ਅਸੀਂ ਸਾਰੇ ਹੀ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਬੁਲਾਇਆ ਹੋਇਆ, ਉਹਨਾਂ ਦੇ ਅਟੈਂਡੈਂਟ ਨੂੰ ਬੁਲਾਇਆ ਹੋਇਆ, ਤਾਂ ਕਿ ਜਿਹੜੀ ਇਹਨਾਂ ਦੀ ਇਹ ਸੇਵਾ ਭਾਵਨਾ ਆ, ਇਹਨਾਂ ਦਾ ਦਸਵੰਧ ਆ, ਉਹ ਡਾਇਰੈਕਟ ਹੱਥਾਂ 'ਚ ਜਾ ਸਕੇ। ਸੋ ਇਹਨਾਂ ਦਾ ਉਪਰਾਲਾ ਵਾਕਈ ਕਾਬਲੇ ਤਾਰੀਫ ਆ। ਸੋ ਅਸੀਂ ਇਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਸੋ ਹੁਣ ਮੈਂ ਭਾਜੀ ਤਰਸੇਮ ਸਿੰਘ ਜੀ ਨੂੰ ਕਹਾਂਗਾ।
ਇਹ ਜਿਹੜੀ ਡੋਨੇਸ਼ਨ ਦਿੱਤੀ ਗਈ ਹੈ, ਇਹ ਡਾਇਰੈਕਟ ਫੈਮਿਲੀ ਦੇ ਰਹੇ ਜਾਂ ਡਾਕਟਰ ਦੇ ਥਰੂ ਕਿਸੇ ਹਸਪੀਟਲ ਦੇ ਰਹੇ ਤੁਸੀਂ?
Direct family.
ਨਹੀਂ, ਡਾਇਰੈਕਟ ਫੈਮਿਲੀ, ਇਹ ਸਾਰੇ NRI ਭਰਾ ਦੇ ਰਹੇ ਆ। ਸੋ ਡਾਕਟਰ ਨਛੱਤਰ ਸਿੰਘ ਜੀ ਦੇ ਇਹ ਕੰਟੈਕਟ ਦੇ ਵਿੱਚ ਸੀਗੇ। ਇਹਨਾਂ ਨੇ ਹੀ ਸਾਡੇ ਟਰਸਟ ਦੇ ਦਫ਼ਤਰ ਸਾਡੇ ਨਾਲ ਇਹਨਾਂ ਦੀ ਜਿਹੜੀ ਹੈ ਮੁਲਾਕਾਤ ਕਰਵਾਈ ਹੈ। ਸੋ ਉਹਦੇ ਵਿੱਚ ਜਿਹੜੇ ਮੇਰੇ ਕੋਲ ਇੱਥੇ ਪੇਸ਼ੈਂਟ ਆਉਂਦੇ ਸੀ, ਭਾਜੀ ਜਸਵੀਰ ਜੀ ਦੇ ਕੰਟੈਕਟ ਦੇ ਵਿੱਚ ਸੀਗੇ ਜਿਹੜੇ, ਉਹ ਵੀ ਇਹਨਾਂ ਪੇਸ਼ੈਂਟ ਦੀ ਬਾਂਹ ਫੜਦੇ ਆਏ ਨੇ ਲੰਮੇ ਸਮੇਂ ਤੋਂ। ਸੋ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਅਸੀਂ ਆਇਡੈਂਟੀਫਾਈ ਕੀਤੇ ਸੀ ਪਰਿਵਾਰ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਪਿੰਡਾਂ ਤੋਂ ਨੇ ਜਿਹੜੇ ਮਤਲਬ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਆ, ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ ਸੀ। ਉਹਨਾਂ ਸਾਰਿਆਂ ਦਾ, ਕਿਸੇ ਦਾ ਕੋਈ ਕੈਂਸਰ ਦਾ ਪੇਸ਼ੈਂਟ ਆ, ਕੋਈ ਟੀਬੀ ਦਾ ਪੇਸ਼ੈਂਟ ਆ, ਕਿਸੇ ਨੂੰ ਕੋਈ ਹਾਰਟ ਅਟੈਕ ਦੀ ਪ੍ਰੋਬਲਮ ਆ, ਅਲੱਗ-ਅਲੱਗ ਮਤਲਬ ਜਿਹੜੇ ਬਹੁਤ ਜ਼ਿਆਦਾ ਦੁਖੀ ਲੋਕ ਨੇ, ਉਹਨਾਂ ਦੀ ਇਹਨਾਂ ਨੇ ਬਾਂਹ ਫੜੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਜੀ। ਸੋ ਹੁਣ ਅਰੇ ਸਰ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆਓ ਭੈਣ ਜੀ, ਡਾਕਟਰ ਸਾਹਿਬ ਆਓ, ਆਜੋ, ਆਜੋ, ਆਜੋ। ਬੋਲੇ ਸੋ ਨਿਹਾਲ। ਆਜੋ ਭੈਣ ਜੀ। ਬੋਲੇ ਸੋ ਨਿਹਾਲ। ਆਜੋ। ਬੋਲੇ ਸੋ ਨਿਹਾਲ। ਭਾਜੀ ਹੁਣੀ ਪਿੱਛੇ।
ਨਹੀਂ, ਠੀਕ ਹੈ ਜੀ।
ਆਓ ਸਰ, ਆਓ। ਬੋਲੇ ਸੋ ਨਿਹਾਲ। ਆਓ, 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 ਆਓ। ਬੋਲੇ ਸੋ ਨਿਹਾਲ। ਇੱਕ ਇੱਥੇ ਉਹ ਪਿਆ ਹੋਣਾ। ਆ ਲਓ, ਸੁੱਕਾ ਲਿਓ। ਆ ਜਾਓ ਭਾਜੀ, ਆਓ। ਉਹ ਆਓ ਸਰ, ਆਓ, ਆਓ। ਉਹ ਆਓ ਤਾਂ ਸਹੀ। ਇੱਥੇ ਹੀ ਪਾ ਦਿੰਦਾ, ਮੈਂ ਪਾ ਦਿੰਦਾ। ਉਹ ਕੋਈ ਨਹੀਂ, ਬੋਲੇ ਸੋ ਨਿਹਾਲ। ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ। ਉਹ ਨਹੀਂ, ਨਹੀਂ, ਕੋਈ ਨਹੀਂ।
ਧੰਨਵਾਦ ਜੀ, ਤੁਸੀਂ ਇੰਨਾ ਵੱਡਾ ਉਪਰਾਲਾ ਕੀਤਾ।
ਉਹ ਕੋਈ ਗੱਲ ਨਹੀਂ, ਉਹ ਕੋਈ ਨਹੀਂ ਭਰਾਵਾ, ਤੂੰ ਉਹ ਵਧੀਆ ਕੰਮ ਕਰਦਾ, ਉਹ ਵਧੀਆ ਕੰਮ ਕਰਦਾ। ਬੋਲੇ ਸੋ ਨਿਹਾਲ।
ਕੋਈ ਪਤਾ ਨਹੀਂ।
ਸਾਰੇ ਪਰਿਵਾਰਾਂ ਦਾ ਧੰਨਵਾਦ ਜੀ, ਤੁਸੀਂ ਟਾਈਮ ਕੱਢ ਕੇ ਆਏ, ਸੋ ਮੌਕਾ ਦਿੱਤਾ ਇਹਨਾਂ ਨੂੰ ਸੇਵਾ ਕਰਨ ਦਾ। ਠੀਕ ਹੈ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਪੇਸ਼ੈਂਟ ਤੰਦਰੁਸਤ ਹੋਣ, ਠੀਕ ਹੈ, ਤੰਦਰੁਸਤੀ ਨਾਲ ਆਪਣਾ ਜੀਵਨ ਗੁਜ਼ਾਰਨ, ਇਹੀ ਅਸੀਂ ਅਰਦਾਸ ਕਰਦੇ ਹਾਂ ਸਾਰੇ ਜਾਣੇ। ਸੋ ਤੁਸੀਂ ਹੁਣ ਜੇ ਕਿਸੇ ਨੂੰ ਕੰਮ ਆ ਤਾਂ ਜਾ ਸਕਦੇ ਹੋ, ਨਹੀਂ ਤਾਂ ਬੈਠੋ, ਚਾਹ ਦਾ ਕੱਪ। ਸੰਦੀਪ ਕੁਮਾਰ ਜੀ, ਐਕਸੀਡੈਂਟ ਕੇਸ ਆ, ਪਿੰਡ ਸਲੋਹ ਤੋਂ ਜੀ।
ਉਸ ਤੋਂ ਅੱਗੇ ਹੀ ਬੋਲਦੇ ਹੋ ਨਾਲੇ।
ਅਨੂ ਬਾਲਾ ਆਲਮਗੀਰ ਤੋਂ।
ਇੱਕ ਵਾਰ ਰੋਕ ਲੈ ਇੱਥੇ। ਆ ਜਾਓ, ਅਨੂ ਬਾਲਾ ਅੱਗੇ।
ਆ ਜਾਓ, ਆ ਜਾਓ ਭੈਣ ਜੀ, ਤੁਸੀਂ ਵੀ ਆਓ।
ਥੋੜ੍ਹਾ ਅੱਗੇ ਹੋ।
ਲਲਿਤ ਕੁਮਾਰ ਜੀ, ਸਨ ਆਫ ਦੀਪਕ ਕੁਮਾਰ। ਤੁਹਾਡਾ ਹੀ ਉਹ? ਅੱਛਾ ਜੀ। ਅਨੂ ਬਾਲਾ ਤੇ ਲਲਿਤ ਕੁਮਾਰ।
ਅੱਗੇ ਆ ਜਾਓ।
ਨਹੀਂ ਜੀ, ਉਹ ਬੇਟਾ ਮੇਰਾ ਹੀ, ਮੈਂ ਉਹਦੀ ਮੰਮੀ ਹਾਂ।
ਓਕੇ, ਓਕੇ, ਤੁਹਾਡਾ ਪੇਸ਼ੈਂਟ ਮਤਲਬ ਉਹ ਬੇਟਾ ਹੀ ਹੈ ਨਾ?
ਹਾਂਜੀ।
ਓਕੇ, ਓਕੇ। ਉਸ ਤੋਂ ਬਾਅਦ ਤ੍ਰਿਪਤਾ ਦੇਵੀ ਮਲਪੁਰ। ਆ ਜਾਓ ਮਾਤਾ ਜੀ, ਆ ਜਾਓ।
ਇਹਨਾਂ ਦਾ ਪੇਸ਼ੈਂਟ ਜਿਹੜਾ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ, ਠੀਕ ਹੈ ਜੀ, ਮਤਲਬ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ, ਨਾ ਉੱਠ ਸਕਦੇ ਆ ਨਾ ਬੈਠ ਸਕਦੇ ਆ, ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ। ਸੋ ਬੇਟੀ ਇਹਨਾਂ ਦੀ ਉਹੀ ਡਾਈਪਰ ਵਗੈਰਾ ਲਾ ਕੇ ਸਾਰਾ ਆਪਣੀ ਮਾਂ ਦਾ ਇਲਾਜ ਕਰਵਾ ਰਹੀ ਹੈ। ਨੇਹਾ ਰਾਣੀ, ਮੀਰਪੁਰ ਜੱਟਾਂ ਤੋਂ ਜੀ। ਹਾਂਜੀ। ਹਾਂਜੀ, ਨੇਹਾ ਰਾਣੀ, ਇਹਨਾਂ ਦੀ ਬੇਟੀ ਹੈ, 20 ਸਾਲ ਉਮਰ ਹੈ ਜੀ, ਡਾਇਲਸਿਸ ਹੋ ਰਹੀ ਹੈ, ਕਿਡਨੀਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਨੇਹਾ ਰਾਣੀ।
ਮੈਂ ਸਾਰਿਆਂ ਦਾ ਬਹੁਤ ਪਰਿਵਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਗਰੀਬ ਪਰਿਵਾਰਾਂ ਦੀ ਲੋੜ ਕੀਤੀ ਆ, ਮਤਲਬ ਦਵਾਈਆਂ ਦਾ ਸਾਧਨ ਬਣਾਇਆ ਆ।
ਜੀ।
ਤੇ ਭਾਜੀ ਸਤਨਾਮ ਉਹਨਾਂ ਦਾ ਵੀ ਬਹੁਤ ਧੰਨਵਾਦ ਮੈਂ ਕਰਦੀ ਹਾਂ ਤੇ ਜਸਵੀਰ ਭਾਜੀ ਉਹਨਾਂ ਦਾ ਵੀ ਮੈਂ ਵੱਧ ਤੋਂ ਵੱਧ ਬਹੁਤ ਧੰਨਵਾਦ ਕਰਦੀ ਹਾਂ ਵੀ ਇਹ ਗਰੀਬ ਪਰਿਵਾਰਾਂ ਦੇ ਘਰਾਂ ਤੱਕ ਰਾਸ਼ਨ ਵੀ ਪਹੁੰਚਾਉਂਦੇ ਆ ਤੇ ਪਰਮਾਤਮਾ ਇਹਨਾਂ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ।
ਜੀ, ਬਾਬਾ ਨਾਨਕ ਤੰਦਰੁਸਤੀਆਂ ਬਖਸ਼ੇ ਜੀ ਤੁਹਾਨੂੰ। ਹੈਪੀ ਕੁਮਾਰ, ਗੜ੍ਹਪਧਾਣੇ ਤੋਂ।
ਇਹ ਵੀ ਡਾਇਲਸਿਸ ਹੁੰਦੀ ਹੈ।
ਅੱਛਾ ਜੀ, ਇਹ ਵੀ ਕਿਡਨੀਆਂ ਦੀ ਪ੍ਰੋਬਲਮ ਆ ਜੀ, ਡਾਇਲਸਿਸ ਹੁੰਦੀ ਹੈ ਮੁੰਡੇ ਦੀ। ਹੈਪੀ ਕੁਮਾਰ, ਠੀਕ ਹੈ ਜੀ। ਸੁਨੀਤਾ ਜੀ, ਨਵਾਂ ਪਿੰਡ ਟੱਪਰੀਆਂ ਤੋਂ।
ਭਾਜੀ, ਹੁਣ ਸਾਰਿਆਂ ਨੂੰ ਬੁਲਾ ਕੇ ਨਾ ਦੇ ਕੇ ਇੱਕ ਫੋਟੋ ਕਰਾ ਲਓ।
ਜੀ।
ਸਾਰਿਆਂ ਨੂੰ ਬੁਲਾ ਲਓ ਹੁਣ, ਸਾਰੇ ਗਰੁੱਪ ਫੋਟੋ ਹੋ ਜਾਊ।
ਚਰਨ ਕੌਰ, ਬਹਿਲੂਰ ਕਲਾਂ।
ਪੈਸੇ ਕਰਕੇ ਆਪਰੇਸ਼ਨ ਹੋਣਾ ਬਾਕੀ ਹੈ, ਰੁਕਿਆ ਹੈ।
ਕੋਈ ਗੱਲ ਨਹੀਂ। ਆ ਜਾਓ ਭੈਣ ਜੀ, ਬੈਠੋ। ਆ ਜਾਓ ਜੀ, ਚਰਨ ਕੌਰ। ਕਿਸ਼ਨ ਲਾਲ ਸੋਤਾ। ਕਿਸ਼ਨ ਲਾਲ ਸੋਤਾ। ਚਰਨ ਕੌਰ ਜੀ। ਨੀਲਮ ਰਾਣੀ।
ਠੀਕ ਹੈ ਜੀ।
ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ ਜੀ। ਬੱਚੇ ਹੈ ਨਹੀਂ? ਇਹਨਾਂ ਦਾ ਬੱਚਾ ਕੋਈ ਹੈ ਨਹੀਂ ਗਾ, ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ। ਇਹ ਹਸਬੈਂਡ ਵਾਈਫ ਨੇ, ਇਹਨਾਂ ਨੂੰ ਹਾਰਟ ਅਟੈਕ ਹੋ ਗਿਆ ਸੀ ਜੀ, ਕੈਂਸਰ ਦੇ ਪੇਸ਼ੈਂਟ ਹੈ ਜੀ। ਹਾਂਜੀ, ਹਾਂਜੀ, ਨੀਲਮ ਰਾਣੀ ਤੇ ਕਿਸ਼ਨ ਲਾਲ ਅਲੱਗ ਅਲੱਗ। ਨਹੀਂ, ਇਹਨਾਂ ਨੂੰ ਨੀਲਮ ਰਾਣੀ, ਨੀਲਮ ਰਾਣੀ ਜੀ। ਇਹ ਦੋਨੇ ਹਸਬੈਂਡ ਵਾਈਫ ਹੈ, ਬੱਚਾ ਇਹਨਾਂ ਦੇ ਹੈ ਨਹੀਂ ਕੋਈ ਵੀ, ਦੋਨੇ ਹੀ ਜ਼ਿਆਦਾ ਸੀਰੀਅਸ ਹੈ। ਦਵਿੰਦਰ ਕੁਮਾਰ, ਸਵਾਦਪੁਰ। ਹਾਂਜੀ, ਠੀਕ ਹੈ ਜੀ, ਹੋ ਗਿਆ ਸਰ। ਸਾਰੇ ਆ ਜਾਓ ਨਾਲ।
ਆ ਜਾਓ ਸਾਰੇ,
ਕੋਈ ਰਹਿ ਤਾਂ ਨਹੀਂ ਗਿਆ ਜੀ?
ਇੱਕ ਆ ਨਾਂ ਕਿਹੜਾ?
ਉਹ ਹੀ ਸੀ ਜਿਹੜਾ ਉਹਨਾਂ ਦਾ, ਇਹਨਾਂ ਦੋਨਾਂ ਦਾ ਨਾਮ ਲਿਖੋ। ਕੋਈ ਰਹਿੰਦਾ ਤਾਂ ਨਹੀਂ ਇਹਨਾਂ ਚੋਂ ਜੀ? ਦੱਸੋ ਬਜ਼ੁਰਗੋ।
ਹੁਣੇ ਹੀ ਆਏ ਆ। ਹੋਰ ਕੀ ਕੇਸ ਹੈ ਜੀ?
ਹਾਂਜੀ, ਇਹ ਹੋਰ ਕੇਸ ਆਪਾਂ ਕਰਦੇ ਹਾਂ। ਮੈਂ ਤੁਹਾਡੀ ਸੁਣਦਾ ਹੁਣੇ ਗੱਲ, ਬੈਠੋ, 2 ਮਿੰਟ ਬੈਠੋ, 2 ਮਿੰਟ ਬੈਠੋ। ਅਕਸਰ ਸਾਡੇ ਇੱਥੇ ਨਗਰ ਸੁਧਾਰ ਟਰਸਟ ਦੇ ਦਫ਼ਤਰ ਵਿਖੇ ਬਹੁਤ ਸਾਰੇ ਲੋੜਵੰਦ ਪਰਿਵਾਰ ਆਉਂਦੇ ਰਹਿੰਦੇ ਆ। ਕਈ ਵਾਰੀ ਤਾਂ ਇਹੋ ਜਿਹੇ ਪਰਿਵਾਰ ਹੁੰਦੇ ਆ ਕਿ ਇੰਨਾ ਅੱਤ ਦਾ ਅਗਲਾ ਮਜਬੂਰ ਹੁੰਦਾ, ਦਿਲ ਕਰਦਾ ਕਿ ਉਹਨੂੰ ਜਿੰਨੇ ਜੇਬ 'ਚ ਪੈਸੇ ਹੈਗੇ ਕੱਢ ਕੇ ਦੇ ਦਈਏ, ਕਿਉਂਕਿ ਲੋਕਾਂ ਦਾ ਦੁੱਖ ਬਹੁਤ ਜ਼ਿਆਦਾ, ਵੱਡੇ ਤੋਂ ਵੱਡਾ, ਦੁਖੀ ਤੋਂ ਦੁਖੀ ਬੰਦਾ ਆਉਂਦਾ। ਔਰ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕੋਈ ਵੀ ਬੰਦਾ ਜਿਹੜਾ ਇਸ ਦਫ਼ਤਰ ਦੇ ਵਿੱਚ ਆਇਆ, ਉਹ ਬੇਉਮੀਦਾ ਹੋ ਕੇ ਨਾ ਜਾਵੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਬੜੇ ਵਿਸ਼ਵਾਸ ਨਾਲ ਤੇ ਬੜੀ ਆਸ ਨਾਲ, ਅਸੀਂ ਆਮ ਘਰਾਂ ਦੇ ਬੱਚੇ ਹਾਂ ਔਰ ਸਾਨੂੰ ਇਹਨਾਂ ਚੇਅਰਾਂ ਤੇ ਬਿਠਾਇਆ। ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ, ਪ੍ਰਮਾਤਮਾ ਨੂੰ ਹਮੇਸ਼ਾ ਯਾਦ ਰੱਖ ਕੇ ਸਮਰਪਿਤ ਭਾਵਨਾ ਨਾਲ ਅਸੀਂ ਲੋਕਾਂ ਦੀ ਸੇਵਾ ਕਰਨਾ ਹੀ ਚਾਹੁੰਦੇ ਹਾਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਚੇਚੇ ਤੌਰ ਤੇ ਭੈਣ ਜੀ ਦਾ, ਭਾਜੀ ਹੋਣਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਸਭ ਤੋਂ ਵੱਡਾ ਧੰਨਵਾਦ ਡਾਕਟਰ ਨਛੱਤਰ ਭਾਜੀ, ਜਿਹੜੇ ਕਿ ਗਿੱਲ ਹਸਪੀਟਲ ਦੇਖਦੇ ਨੇ, ਸਕਿਨ ਦਾ ਇਹ ਹਸਪੀਟਲ ਇਹਨਾਂ ਦਾ ਸਪੈਸ਼ਲਿਸਟ ਨੇ। ਸੋ ਇਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਿ ਜਿਹੜੇ ਇਹਨਾਂ NRI ਭਰਾਵਾਂ ਨੂੰ ਸਾਨੂੰ ਮਿਲਾਇਆ ਔਰ ਇਹਨਾਂ ਸਾਰੇ ਪੇਸ਼ੈਂਟਾਂ ਦੀ, ਮਰੀਜ਼ਾਂ ਦੀ ਇਹਨਾਂ ਨੇ ਬਾਂਹ ਫੜੀ ਹੈ। ਮੈਂ ਸਾਰੇ ਹੀ ਭਰਾਵਾਂ ਦਾ, ਤਰਸੇਮ ਭਾਜੀ ਦਾ, ਗੁਲਵਿੰਦਰ ਭਾਜੀ ਦਾ, ਭੈਣ ਜੀ ਗੁਰਦੀਪ ਕੌਰ ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ, ਭਾਜੀ ਡਾਕਟਰ ਨਛੱਤਰ ਸਿੰਘ ਜੀ ਗਿੱਲ ਹਸਪੀਟਲ ਤੋਂ, ਇਹਨਾਂ ਸਾਰੀ ਟੀਮ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਸ਼ੁਭ ਹੱਥਾਂ ਨਾਲ ਇਹ ਸਾਰੇ ਪੇਸ਼ੈਂਟਾਂ ਨੂੰ, ਜਿੱਦਾਂ ਜਿੱਦਾਂ ਅਸੀਂ ਨਾਂ ਬੋਲਦੇ ਜਾਵਾਂਗੇ, ਸੋ ਉਹਨਾਂ ਨੂੰ 10-10 ਹਜ਼ਾਰ ਰੁਪਇਆ ਜਿਹੜਾ ਇਹ ਇਕੱਲੇ ਇਕੱਲੇ ਪੇਸ਼ੈਂਟ ਨੂੰ, ਜਿਹੜੇ ਕਿ ਪੇਸ਼ੈਂਟ ਅੱਤ ਦੇ ਮਜਬੂਰ ਨੇ ਔਰ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਆ ਉਹਨਾਂ ਪੇਸ਼ੈਂਟਾਂ ਦੀ। ਸੋ ਉਹਨਾਂ ਦੇ ਅਟੈਂਡੈਂਟ ਆਏ ਨੇ। ਮੈਂ ਭਾਜੀ ਨੂੰ ਨਾਂ ਬੋਲਦੇ ਜਾਊਂਗਾ, ਇਕੱਲੇ ਇਕੱਲੇ ਪੇਸ਼ੈਂਟ ਨੂੰ ਜਿਹੜੇ 1,30,000 ਰੁਪਏ ਦੀ ਰਾਸ਼ੀ ਹੈ ਉਹ ਡਿਸਟ੍ਰੀਬਿਊਟ ਕਰਨਗੇ। ਸਭ ਤੋਂ ਪਹਿਲਾਂ ਵਿਜੇ ਕੁਮਾਰ ਜੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।